मासी डैडी को बुलाने।
आओ दूसरा कहता यार, दीक्षा भी बिठा दे। दीक्षा, दीक्षु।
थोड़ा थोड़ा ज्यादा नहीं बैठता, डांग नहीं ਕੱਢ ਲੱਗ ਰਹੀ बीमार है। चल अब बच्चे बैठेंगे तो डांग। ये बाल बड़ी है या ये छोटी है।
गाठ वो
पता है मम्मी ने वो पसंद
करा दिया। फिर तेरे मसी माई समूह के एक मैं से दो दिन पैर लिया करे। मैं मैं को बेड पैर लिया मुझे सौन के दिन लागे। तीन सौ के तेईस सौ प्रिंट वाले मन तो कढ़ाई और तरह के।
ਸੋ ਗਾਇਸ, ਅਸੀਂ ਆ ਰਹੇ ਹਾਂ ਉੱਥੋਂ ਵਾਪਿਸ ਅਤੇ ਰਸਤੇ ਵਿੱਚ ਜੋ ਕਿਸਾਨ ਯੂਨੀਅਨ ਵਾਲਿਆਂ ਦਾ ਧਰਨਾ ਲੱਗਿਆ ਹੋਇਆ ਸੀ, ਬਹੁਤ ਹੀ ਵੱਡਾ ਧਰਨਾ ਸੀਗਾ ਅਤੇ ਉੱਥੇ ਪੱਕੇ ਹੀ ਜਿਹੜੇ ਤੰਬੂ ਵਗੈਰਾ ਲੱਗੇ ਹੋਏ ਨੇ ਅਤੇ ਬਹੁਤ ਹੀ ਵਧੀਆ ਸਿਸਟਮ ਕਰ ਰੱਖਿਆ ਉਹਨਾਂ ਨੇ ਇੱਥੇ। ਅਤੇ ਹੁਣ ਅਸੀਂ ਵਾਪਿਸ ਆ ਰਹੇ ਸੀ। ਸੋ ਰਸਤੇ 'ਚ ਆਉਂਦੇ ਹੋਏ ਸਾਨੂੰ ਸਾਰਿਆਂ ਨੂੰ ਪਿਆਸ ਲੱਗੀ ਅਤੇ ਅਸੀਂ ਸੋਚਿਆ ਕਿਉਂ ਨਾ ਜੂਸ ਪੀਤਾ ਜਾਵੇ ਅਤੇ ਨਿਮਰਤ ਦੇ ਪਾਪਾ ਹੁਣ ਲੈਣ ਗਏ ਸੀ ਜੂਸ ਅਤੇ ਜੋ ਨਿਮਰਤ ਆ ਵੇਟ ਕਰ ਰਹੀ ਸੀ ਪਾਪਾ ਜੂਸ ਲੈ ਕੇ ਆਉਣਗੇ ਅਤੇ ਅਸੀਂ ਪੀ ਰਹੇ ਸੀ ਹੁਣ ਗੰਨੇ ਦਾ ਜੂਸ। ਅਤੇ ਅਸੀਂ ਗੱਡੀ 'ਚ ਹੀ ਬਹਿ ਕੇ ਪੀ ਲਿਆ ਸੀ ਕਿਉਂਕਿ ਬਾਹਰ ਬਹੁਤ ਜ਼ਿਆਦਾ ਗਰਮੀ ਹੋ ਰਹੀ ਸੀ, ਇਸ ਕਰਕੇ ਅਸੀਂ ਬਾਹਰ ਉਤਰੇ ਹੀ ਨਹੀਂ। ਅਤੇ ਨਿਮਰਤ ਮੰਗ ਰਹੀ ਸੀ ਪਾਈਪ ਕਿ ਮੈਂ ਪਾਈਪ ਨਾਲ ਜੂਸ ਪੀਣਾ ਆ ਅਤੇ ਫਿਰ ਉਹ ਗੱਡੀ 'ਚ ਪੀਂਦੀ ਆ ਰਹੀ ਸੀ। ਅਸੀਂ ਸਾਰਿਆਂ ਨੇ ਕਰ ਲਿਆ ਸੀ ਫਿਨਿਸ਼।
ਇਹਨੇ ਆਪਣੇ ਉੱਪਰ ਵੀ ਸੱਟ ਲਿਆ ਸੀ ਅਤੇ ਮੈਂ ਇਹਦੇ ਕੱਪੜੇ ਨਾਲ ਲੈ ਕੇ ਗਈ ਸੀ, ਕਿਉਂਕਿ ਬੱਚੇ ਜਿਹੜੇ ਹੁੰਦੇ ਆ ਕੱਪੜੇ ਗੰਦੇ ਕਰ ਲੈਂਦੇ ਆ, ਅਤੇ ਮੈਂ ਫਿਰ ਗੱਡੀ ਵਿੱਚ ਇਹਦੇ ਕੱਪੜੇ ਚੇਂਜ ਕਰੇ।
ਨਾਮ ਨਹੀਂ।
ਅਤੇ ਹੁਣ ਘਰ ਅਸੀਂ ਪਹੁੰਚਣ ਹੀ ਵਾਲੇ ਸੀ ਅਤੇ ਅਸੀਂ ਰੁਕੇ ਸੀ ਇੱਥੇ ਢਾਬੇ 'ਤੇ।
ਨਿੰਮੋ, ਕੀ ਕਰਦਾ ਪੁੱਤ?
ਨਿਮਰਤ ਦੇ ਪਾਪਾ ਉਹਨਾਂ ਨੇ ਕੁਛ ਲੈਣਾ ਸੀਗਾ।
Hello guys.
Hello guys, welcome back to my channel. I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਅੱਜ ਅਸੀਂ ਗਏ ਸੀ ਕਿਤੇ ਕਿਸੇ ਦੇ ਭੋਗ 'ਤੇ ਅਤੇ ਅਸੀਂ ਉੱਥੇ ਜਾ ਕੇ ਆਏ ਹਾਂ ਅਤੇ ਨਾਲ ਮੇਰੀ ਵੱਡੀ ਸਿਸਟਰ ਵੀ ਆ। ਅਤੇ ਆਹ ਦੇਖੋ ਮੇਰੀ ਨਿਮਰਤ। ਅਤੇ ਅਸੀਂ ਆਏ ਸੀ ਇੱਥੇ ਦੀਪਕ ਢਾਬੇ 'ਤੇ ਅਤੇ ਇੱਥੋਂ ਕੁਛ ਲੈ ਕੇ ਜਾਣਾ ਸੀਗਾ ਅਤੇ ਨਿਮਰਤ ਦੇ ਪਾਪਾ ਗਏ ਹੋਏ ਨੇ ਅਤੇ ਨਿਮਰਤ ਦੇਖੋ ਕਿਵੇਂ ਖੇਡ ਰਹੀ ਆ। ਅਤੇ ਅਸੀਂ ਬੈਠੇ ਸੀ ਇੱਥੇ ਗੱਡੀ 'ਚ ਕਿਉਂਕਿ ਗਰਮੀ ਸੀਗੀ ਅਤੇ ਅੱਜ ਬਹੁਤ ਜ਼ਿਆਦਾ ਸਫ਼ਰ ਕੀਤਾ ਸੀ ਅਤੇ ਬਿਲਕੁਲ ਥੱਕ ਗਏ, ਸਿਰ ਦੁਖਣ ਲੱਗ ਗਿਆ। ਬਸ ਹੁਣ ਘਰ ਅਸੀਂ ਵਾਪਿਸ ਹੋ ਰਹੇ ਹਾਂ। ਇਹਨਾਂ ਨੂੰ ਛੱਡ ਦਾਂਗੇ ਅਸੀਂ ਰਸਤੇ 'ਚ, ਇਹ ਚਲੇ ਜਾਣਗੇ ਉੱਥੇ ਆਪਣੇ ਘਰ। ਉਸ ਤੋਂ ਬਾਅਦ ਆਪਾਂ ਚਲੇ ਜਾਵਾਂਗੇ ਘਰ। ਅਤੇ ਵਧੀਆ ਸੀਗਾ ਅੱਜ ਦਾ ਸਾਰਾ ਦਿਨ, ਜਾ ਆਏ ਹਾਂ, ਬਹੁਤ ਦੂਰ ਗਏ ਹਾਂ, ਕਾਫੀ ਦੂਰ ਪੈ ਜਾਂਦਾ ਰਸਤਾ। ਕਿੰਨੇ ਰਸਤਾ ਕਿੰਨੇ ਘੰਟੇ ਦਾ ਰਸਤਾ ਸੀ?
ਢਾਈ।
ਢਾਈ ਢਾਈ ਤਿੰਨ ਚਾਰ ਘੰਟੇ ਦਾ ਮੇਰੇ ਖਿਆਲ ਨਾਲ, ਚਾਰ ਘੰਟੇ ਦਾ ਰਸਤਾ ਹੋਊਗਾ, ਤਿੰਨ ਤਿੰਨ ਦਾ ਤਾਂ ਹੋਊਗਾ ਹੀ। ਅਤੇ ਵਧੀਆ, ਵੈਸੇ ਅਸੀਂ ਆਰਾਮ ਨਾਲ ਹੀ ਗਏ ਸੀ ਕਿਉਂਕਿ ਅਸੀਂ ਆਪਣੇ ਸਾਧਨ 'ਤੇ ਗਏ ਸੀ। ਜੇ ਉਵੇਂ ਜਾਂਦੇ ਤਾਂ ਅਸੀਂ ਪਰੇਸ਼ਾਨ ਹੋ ਜਾਂਦੇ, ਬੱਚਿਆਂ ਨਾਲ ਔਖਾ ਹੋ ਜਾਂਦਾ ਗਰਮੀ 'ਚ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਬਾਹਰ। ਹਾਂ ਨਿਮਰਤ, ਇੱਧਰ ਕਰੀ ਮੂੰਹ, ਹੈਲੋ ਕਰ ਦੋ, ਹੈਲੋ ਗਾਇਸ, ਐਵੇਂ ਕਰ ਦੋ, ਕਰ ਦੋ। ਨੀ ਮਾਸੀ ਕਿੱਥੇ ਤੇਰੀ? ਮਾਸੀ, ਮਾਸੀ ਕਿੱਥੇ ਆ? ਹਾਂ, ਮਾਸੀ ਹੋਰ। ਲੋ ਜੀ, ਆਪਾਂ ਖਾਣ ਲੱਗੇ ਹਾਂ ਤਰਬੂਜ। ਆ ਨਿਮਰਤ ਕਹਿੰਦੀ ਹੈ ਮੈਂ ਖਾਣੇ ਆ। ਇੱਥੇ ਬਹਿ, ਖਾ ਲਾ। ਚਮਚ ਲੈਣੀ ਆ? ਚਮਚ ਨਾਲ ਕਿਵੇਂ ਖਾਏਗਾ ਫਿਰ? ਪਤਾ ਕਿਵੇਂ? ਦੋਨੇ ਨਹੀਂ, ਵੇਖ, ਇਹ ਐਵੇਂ ਕਰਕੇ ਐਸੇ। ਕੱਟ ਜਾ, ਕੱਟ ਜਾ, ਇਹਦੇ ਵਿੱਚ ਬੀਜ ਆ। ਪੂਰਾ ਮੂੰਹ ਚ ਪਾ ਲਾ। ਹੂੰ, ਖਾ ਲਓ, ਖਾ ਲਓ। ਇਹ ਕੀ ਹੈ? ਵਾਟਰਮੇਲਨ। ਹੂੰ ਹੂੰ ਖਾ ਲਾ। ਹਾਂ, ਆ ਕੀ ਕਰਿਆ? ਤੈਨੂੰ ਖਾਣਾ ਨਹੀਂ ਹੁੰਦਾ ਬੇਟਾ? ਚੱਕ ਲਾ, ਕੋਈ ਨਾ।
ਇਹ ਬਹੁਤ ਘੱਟ ਖਾਂਦੀ ਹੈ ਜੀ, ਫਿਰ ਵੀ ਮੈਂ ਇਹਨੂੰ ਆਦਤ ਪਾ ਰਹੀ ਹਾਂ। ਬੱਚਿਆਂ ਨੂੰ ਮੌਸਮੀ ਚੀਜ਼ਾਂ, ਫਰੂਟ ਵਗੈਰਾ ਖਵਾਉਣੇ ਚਾਹੀਦੇ ਆ। ਇਹ ਤਾਂ ਕੁਰਕੁਰੇ ਖਾਂਦੀ ਰਹਿੰਦੀ ਹੈ, ਪਰ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਜਿਸ ਤਰੀਕੇ ਨਾਲ ਇਹਨਾਂ ਨੂੰ ਵਧੀਆ ਲੱਗਦਾ, ਉਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਬਣਾ ਕੇ ਖਵਾਈਏ, ਵਧੀਆ ਤਰੀਕੇ ਨਾਲ ਸਜਾ ਕੇ ਜਾਂ ਕਿਵੇਂ ਵੀ ਇਹਨਾਂ ਨੂੰ ਵਧੀਆ ਲੱਗਦਾ, ਉਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਖਵਾ ਸਕਦੇ ਹਾਂ। ਅਤੇ ਮੌਸਮੀ ਚੀਜ਼ਾਂ ਬੱਚਿਆਂ ਨੂੰ ਜ਼ਰੂਰ ਟੇਸਟ ਕਰਵਾਉਣੀਆਂ ਚਾਹੀਦੀਆਂ, ਕਿਉਂਕਿ ਫਰੂਟ ਹੀ ਫਰੂਟ ਹੀ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਜਿਹੜੀ ਵਧੀਆ ਹੁੰਦੀ ਹੈ ਬੱਚਿਆਂ ਲਈ। ਬਾਕੀ ਜਿਹੜੇ ਕੁਰਕੁਰੇ ਕਰਕਰੇ ਖਾਂਦੇ ਆ, ਉਹ ਤਾਂ ਵਧੀਆ ਨਹੀਂ ਹੁੰਦੇ। ਉਹ ਦੇਖੋ, ਇਹਨੇ ਖਾ ਕੇ ਉਹ ਸੁੱਟੇ ਹੋਏ ਆ। ਇਹ ਖਾਂਦੀ ਹੀ ਕੁਰਕੁਰੇ ਆ, ਰੋਟੀ ਖਾਂਦੀ ਨਹੀਂ ਹੈਗੀ। ਪਰ ਮੈਂ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੀ ਹਾਂ ਵੀ ਇਹਨੂੰ ਮੈਂ ਸਿਖਾਵਾਂ ਵੀ ਇਹ ਚੀਜ਼ਾਂ ਨਾ ਖਾਇਆ ਕਰੇ, ਰੋਟੀ ਖਾਇਆ ਕਰੇ, ਫਰੂਟ ਖਾਇਆ ਕਰੇ। ਪਰ ਕੋਈ ਨਹੀਂ, ਜਦੋਂ ਸਕੂਲ ਜਾਣ ਲੱਗੀ ਇਹ ਆਪੇ ਸਿੱਖ ਜੂਗੀ ਬੱਚਿਆਂ ਨੂੰ ਵੇਖ ਵੇਖ ਕੇ, ਕਿ ਬੱਚਿਆਂ ਨੂੰ ਵੇਖ ਕੇ ਬੱਚਾ ਸਿੱਖਦਾ ਆ। ਟੇਸਟੀ ਆ? ਹੋਰ ਖਾਓ, ਖਾ ਲਾ। ਖਾ ਲਾ।